ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਜੀ। ਅਸੀਂ ਕੱਲ੍ਹ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਿਹੜੀ ਹੈਗੀ ਆ ਅੱਜ ਪਸ਼ੂਆਂ ਦੇ ਅਚਾਰ ਦੀ ਸੇਵਾ ਕਰਕੇ ਆਏ ਆ। ਦੋ ਸੌ ਕੁਆਂਟਲ ਜਿਹੜਾ ਹੈਗਾ ਬਾਰਾਂ ਚੱਕੀ ਗੱਡੀ ਰਾਹੀਂ ਅਸੀਂ ਉੱਥੇ ਛੱਡ ਕੇ ਆਏ। ਉੱਥੇ ਦੇ ਹਾਲਾਤਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਜਾਣੂ ਕਰਾਉਣਾ ਚਾਹੁੰਦਾ ਵੀ ਉੱਥੇ ਕਿਸ ਚੀਜ਼ ਦੀ ਲੋੜ ਆ। ਪਹਿਲੀ ਗੱਲ ਹੱਥ ਜੋੜ ਕੇ ਬੇਨਤੀ ਆ ਵੀ ਉੱਥੇ ਰਸ ਦੀ ਕਿਸੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਉੱਥੇ ਨਾ ਜਾਓ। ਉੱਥੇ ਟ੍ਰੈਫਿਕ ਜਾਮ ਲੱਗ ਰਹੇ ਨੇ, ਉੱਥੇ ਲੰਗਰ ਜਿਹੜਾ ਆਪਾਂ ਬਣਾ ਕੇ ਲੈ ਕੇ ਜਾਂਦੇ ਉਹ ਰੁਲ ਰਿਹਾ, ਰਸਦਾਂ ਨੇ ਜਿਹੜੀਆਂ ਸਹੀ ਹੱਥਾਂ ਤੱਕ ਨਹੀਂ ਪਹੁੰਚ ਰਹੀਆਂ। ਉੱਥੇ ਜਿਹਨੂੰ ਲੋੜ ਨਹੀਂ ਹੈਗੀ, ਜਿਨ੍ਹਾਂ ਦੇ ਸੇਫ ਆ ਸਾਰਾ ਕੁਝ, ਉਹ ਧੱਕੇ ਨਾਲ ਖੋਹ ਰਹੇ ਆ, ਤੇ ਜਿਹਨੂੰ ਲੋੜ ਆ ਉਹ ਤਾਂ ਮੰਗ ਹੀ ਨਹੀਂ ਰਿਹਾ। ਇਸ ਲਈ ਥੋੜ੍ਹੇ ਦਿਨ ਹਲੇ ਸਬਰ ਕਰ ਲਓ ਜੀ, ਉੱਥੇ ਵੱਡੇ ਵੱਡੇ ਜਾਮ ਨੇ ਜਿਹੜੇ ਉਹ ਲੱਗ ਰਹੇ ਨੇ। ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉੱਥੇ ਹੁਣ ਚੀਜ਼ ਦੀ ਕਾਹਦੀ ਲੋੜ ਆ। ਉੱਥੇ ਲੋੜ ਹੈਗੀ ਆ ਸੇਵਾਦਾਰਾਂ ਦੀ, ਜੋ ਬੰਨ ਤੇ ਜਾ ਕੇ ਸੇਵਾ ਕਰ ਸਕਦੇ ਨੇ। ਉੱਥੇ ਮਿੱਟੀ ਆ ਰਹੀ ਆ, ਟਿੱਪਰਾਂ ਰਾਹੀਂ ਸਰਕਾਰ ਮੰਗਾ ਰਹੀ ਆ, ਸੰਸਥਾਵਾਂ ਮੰਗਾ ਰਹੀਆਂ ਨੇ। ਮਿੱਟੀ ਭਰ ਕੇ ਗੱਟਿਆਂ ਦੇ ਵਿੱਚ, ਗੱਟੇ ਖਾਲੀ ਦੀ ਲੋੜ ਆ, ਉੱਥੇ ਖਾਲੀ ਗੱਟੇ ਲੈ ਕੇ ਜਾਓ ਜੀ। ਉਹ ਮਿੱਟੀ ਭਰ ਕੇ ਬੰਨਾਂ ਤੱਕ ਜਿਹੜੀ ਪਹੁੰਚਾਉਣੀ ਆ, ਜਿਵੇਂ ਧੂਸੀ ਬੰਨ੍ਹ ਆ ਜਿਹੜਾ ਘੋਨਿਆਣ ਪਿੰਡ ਤੋਂ ਅੱਗੇ, ਉੱਥੇ ਬਹੁਤ ਸਾਰੀ ਸਮੱਸਿਆ ਜਿਹੜੀ ਹੈਗੀ ਆ, ਉਹਨਾਂ ਨੂੰ ਬਚਾਉਣ ਲਈ ਆਪਾਂ ਨੂੰ ਲੋੜ ਆ ਵੀ ਹੁਣ ਉੱਥੇ ਇੱਥੇ ਜਾਮ ਨਾ ਲਾਓ। ਉੱਥੇ ਰਸਦਾਂ ਦੀ ਬਿਲਕੁਲ ਲੋੜ ਨਹੀਂ ਹੈਗੀ। ਲੋਕ ਖਾਣਾ ਤਿਆਰ ਕਰਕੇ ਲੈ ਜਾਂਦੇ ਨੇ, ਬੜੇ ਚਾਅ ਨਾਲ ਪਿਆਰ ਨਾਲ ਲੈ ਕੇ ਜਾਂਦੇ ਆ। ਜਿਹੜਾ ਹੈਗਾ ਬੜੇ ਆ ਉਹਨਾਂ ਨੂੰ ਦੇਖੋ ਉਹ ਖਾਣਾ ਉੱਥੇ ਡੋਲਣਾ ਪੈਂਦਾ, ਸੜਕਾਂ ਦੇ ਕਿਨਾਰੇ ਡੋਲਣਾ ਪੈਂਦਾ। ਉੱਥੇ ਜਿਹੜਾ ਇਸ ਚੀਜ਼ ਤੋਂ ਬਚਣ ਦੇ ਲਈ ਦਸ ਪੰਦਰਾਂ ਦਿਨ ਵੇਟ ਕਰ ਲਓ ਜੀ, ਉੱਥੇ ਲੋੜ ਪੈਣੀ ਆ ਅਚਾਰ ਦੀ, ਤੂੜੀ ਦੀ, ਪਸ਼ੂਆਂ ਨੂੰ ਸੰਭਾਲਣ ਲਈ। ਉੱਥੇ ਚਾਰਾ ਬਿਲਕੁਲ ਹੀ ਨਹੀਂ ਜੀ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਉਹ ਆਪਾਂ ਨਹੀਂ ਉਹਨਾਂ ਨੂੰ ਬਹੁਤ ਲੋੜ ਪੈਣੀ ਆ, ਉਹਨਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ। ਇਹ ਨਹੀਂ ਵੀ ਗਲਤ ਹੱਥਾਂ ਰਾਹੀਂ ਤੁਸੀਂ ਹੁਣ ਕੇਨਾਂ ਦੇ ਕੇਨ ਭਰ ਕੇ ਡੀਜ਼ਲ ਉੱਥੇ ਪਹੁੰਚਾ ਦਿਓ। ਉੱਥੇ ਜਾ ਕੇ ਦੇਖੋ ਜੀ ਕਿਸ ਚੀਜ਼ ਦੀ ਲੋੜ ਆ। ਦਸ ਕੁ ਦਿਨ ਵੇਟ ਕਰ ਲਓ। ਪਹਿਲੀ ਗੱਲ ਤਾਂ ਉੱਥੇ ਸੰਗਤਾਂ ਇੰਨੀਆਂ ਨੇ, ਸੰਸਥਾਵਾਂ ਇੰਨੀਆਂ ਨੇ, ਉਹਨਾਂ ਨਾਲ ਲੰਮਾ ਸਮਾਂ ਖੜ੍ਹਨ ਦੀ ਲੋੜ ਆ। ਉੱਥੇ ਆਪਾਂ ਜਾਮ ਨਾ ਲਾਓ ਜਾ ਕੇ। ਅਸੀਂ ਢਾਈ ਘੰਟੇ ਇੱਕ ਜਾਮ 'ਚ ਕੱਲ੍ਹ ਉੱਥੇ ਫਸੇ ਰਹੇ ਹਾਂ, ਤਿੰਨ ਚਾਰ ਕਿਲੋਮੀਟਰ ਦਾ ਜਾਮ ਸੀ। ਸੇਵਾਦਾਰ ਆ ਰਹੇ ਨੇ, ਉਹ ਟਿੱਪਰ ਜਿਹੜੇ ਮਿੱਟੀ ਲੈ ਕੇ ਆ ਰਹੇ ਨੇ ਉਹ ਫਸ ਜਾਂਦੇ ਨੇ ਜੀ ਰਾਹ 'ਚ। ਰੋਡਾਂ ਟੁੱਟੀਆਂ ਹੋਈਆਂ ਨੇ ਪਾਣੀ ਉੱਪਰ ਦੀ ਵਗਣ ਦੀ ਕਾਰਨ। ਹੁਣ ਰੋਡ ਦੇਖੋ ਵੈਸੇ ਨੰਗੀਆਂ ਹੋ ਚੁੱਕੀਆਂ, ਰੋਡਾਂ ਦੇ ਉੱਪਰ ਜਿਹੜੀ ਆ ਟ੍ਰੈਫਿਕ ਚੱਲ ਰਹੀ ਆ, ਸੰਗਤਾਂ ਜਾ ਰਹੀਆਂ ਨੇ। ਇਹੋ ਬੇਨਤੀ ਆ ਵੀ ਹਲੇ ਥੋੜ੍ਹੇ ਦਿਨ ਆਪਾਂ ਪੰਦਰਾਂ ਵੀਹ ਦਿਨ ਹਲੇ ਉੱਥੇ ਨਾ ਜਾਈਏ ਜੀ, ਕਿਉਂਕਿ ਉੱਥੇ ਜਾਮ ਦੀ ਜਿਹੜੀ ਸਮੱਸਿਆ ਮੈਂ ਵਾਰ-ਵਾਰ ਇੱਕੋ ਗੱਲ ਕਰ ਰਿਹਾ ਵੀ ਬਹੁਤ ਜ਼ਿਆਦਾ ਹੋ ਰਹੀ ਆ। ਰਸਦਾਂ ਦੀ ਭਰਮਾਰ ਆ, ਲੋੜ ਆ ਉਹਨਾਂ ਨੂੰ ਆਪਣੇ ਆਪਣੇ ਸਹਾਰੇ ਦੀ। ਉਹ ਥੋੜ੍ਹੇ ਦਿਨ ਬਾਅਦ ਆਪਾਂ ਉਹ ਸ਼ੁਰੂ ਕਰੀਏ, ਪੰਦਰਾਂ ਵੀਹ ਦਿਨ। ਫਿਰ ਵੀ ਰਸਦਾਂ ਤੁਸੀਂ ਇਕੱਠੀਆਂ ਕਰਕੇ ਲਿਜਾਂਦੇ ਹੋ, ਪਹਿਲਾਂ ਇੱਕ ਦੋ ਜਾਣੇ ਨੂੰ ਭੇਜੋ, ਉੱਥੇ ਵਿਜ਼ਿਟ ਕਰਕੇ ਆਉਣ ਕਿੱਥੇ ਲੋੜ ਆ। ਬਾਰਡਰ ਦੇ ਏਰੀਏ ਨਾਲ ਜੋ ਹੈ ਦਸ ਦਸ ਵੀਹ ਵੀਹ ਕਿਲੋਮੀਟਰ ਦਾ ਏਰੀਆ ਜਿਹੜਾ, ਉੱਥੇ ਜ਼ਿਆਦਾ ਨੁਕਸਾਨ ਹੋਇਆ ਹੋਇਆ, ਪਹਿਲਾਂ ਜਾ ਕੇ ਦੇਖ ਕੇ ਆਓ। ਇਸ ਲਈ ਦਸ ਪੰਦਰਾਂ ਦਿਨ ਵੀਰੋ ਨਾ ਜਾਓ, ਉੱਥੇ ਹਾਲਾਤ ਨੇ ਜਿਹੜੇ ਆਪਣੇ ਜਾਮ ਦੇ ਨਾਲ ਬਹੁਤ ਖਰਾਬ ਹੋ ਰਹੇ ਨੇ, ਕਿਉਂਕਿ ਇਹਦੇ ਨਾਲ ਉੱਥੇ ਜੋ ਰਸਦਾਂ ਜਾ ਰਹੀਆਂ ਨੇ ਉਹਨਾਂ ਦਾ ਸਹੀ ਇਸਤੇਮਾਲ ਨਹੀਂ ਹੋ ਰਿਹਾ। ਉੱਥੇ ਕਿਸੇ ਚੀਜ਼ ਦੀ ਹਲੇ ਕੋਈ ਲੋੜ ਨਹੀਂ। ਅਚਾਰ ਦੀ ਲੋੜ ਪੈਣੀ ਆ, ਪਸ਼ੂਆਂ ਨੂੰ ਚਾਰੇ ਦੀ ਲੋੜ ਪੈਣੀ ਆ, ਤੂੜੀ ਦੀ, ਉਹ ਦਸ ਪੰਦਰਾਂ ਦਿਨਾਂ ਬਾਅਦ ਜਾਓ, ਉੱਥੇ ਆਪ ਵਿਜ਼ਿਟ ਕਰਕੇ ਆਓ, ਕਿਤੇ ਗਲਤ ਹੱਥਾਂ 'ਚ ਨਾ ਚੜ੍ਹ ਜਾਓ। ਕਈਆਂ ਨੂੰ ਲੋੜ ਵੀ ਨਹੀਂ ਹੁੰਦੀ, ਹੋਰ ਪਿੰਡਾਂ 'ਚ ਧੱਕੇ ਨਾਲ ਤੁਹਾਨੂੰ ਲੈ ਜਾਂਦੇ ਨੇ, ਉਹਨਾਂ ਚੀਜ਼ਾਂ ਤੋਂ ਤੁਸੀਂ ਬਚਿਓ। ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ।